ਅੱਜ ਮੈਂ ਜਿਹੜਾ ਇਹਨਾਂ ਦਾ 100ਵਾਂ ਸਥਾਪਨਾ ਦਿਵਸ ਸੀਗਾ ਆਰਐਸਐਸ ਦਾ ਮੈਂ ਤਾਂ ਪਹਿਲੀ ਵਾਰ ਜਿਹਨਾਂ ਦਾ ਜੁਆਇਨ ਕੀਤਾ ਔਰ ਬੜਾ ਅੱਛਾ ਇਹਨਾਂ ਦਾ ਮੈਨੂੰ ਸਿਸਟਮ ਲੱਗਿਆ ਇਹ ਦੇਸ਼ ਦੀ ਲੜਾਈ ਲੜਦੇ ਆ ਇਹਨਾਂ ਨੇ ਗਊ ਅੰਦੋਲਨ ਗਊ ਗਊ ਰੱਖਿਆ ਅੰਦੋਲਨ ਵੀ ਲੜਿਆ ਰਾਮ ਪ੍ਰਭੂ ਦੀ ਜਿਹੜੀ ਜਨਮ ਭੂਮੀ ਆ ਉਹ ਵੀ ਅੰਦੋਲਨ ਲੜਿਆ ਸੋ ਮੈਂ ਤਾਂ ਅੱਜ ਵਿਜੇ ਦਸ਼ਮੀ ਦੇ ਉਪਲਬੰਦ ਵਿੱਚ ਸਾਰੇ ਪੰਜਾਬ ਨੂੰ ਸਾਰੇ ਦੇਸ਼ ਨੂੰ ਵਧਾਈ ਵੀ ਦਿੰਦਾ ਔਰ ਇਹ ਵੀ ਵਧਾਈ ਦੇ ਪਾਤਰ ਹੈ ਜਿਹੜੇ ਆਪਣੇ ਹੱਕਾਂ ਲਈ ਲੜਦੇ ਆ ਅੱਜ ਕੀ ਸਿੱਖਣ ਨੂੰ ਮਿਲਿਆ ਤੇ ਖਾਸ ਕਰ ਕਾਫੀ ਸਾਰੇ ਸਵਾਲ ਵੀ ਹੋਏ ਨੇ ਕਾਫੀ ਸਾਰੀਆਂ ਜਿਹੜੀਆਂ ਕ੍ਰਿਤੀਆਂ ਬਾਰੇ ਵੀ ਦੱਸਿਆ ਗਿਆ ਬਿਲਕੁਲ ਸਮਾਜ ਦੀ ਜਿਹੜੀ ਕ੍ਰਿਤੀਆਂ ਹੈ ਨਸ਼ਾ ਹੈ ਅੱਜ ਇਹਨਾਂ ਨੇ ਇੱਕ ਹੋਰ ਚੀਜ਼ ਦੇਖੀ ਮੈਨਾਂ ਨੂੰ ਸਿੱਖਣ ਨੂੰ ਮਿਲੀ ਹੈ ਕਿ ਮੋਬਾਈਲ ਪਾਰਕਿੰਗ ਮੋਬਾਈਲ ਪਾਰਕਿੰਗ ਜਿਹੜੀ ਅੱਜ ਦੀ ਲੋੜ ਜੇ ਕਾਰ ਪਾਰਕਿੰਗ ਤੋਂ ਵੀ ਜ਼ਿਆਦਾ ਜ਼ਰੂਰੀ ਹੈ ਇਹਨਾਂ ਨੇ ਮੋਬਾਈਲ ਪਾਰਕਿੰਗ ਖੋਲੀ ਹੈ ਕਿ ਤੁਸੀਂ ਘਰ ਦੇ ਵਿੱਚ ਅੱਜ ਪੰਜ ਮੈਂਬਰ ਬੈਠੇ ਆ ਪੰਜ ਮੈਂਬਰ ਅਸੀਂ ਅਲੱਗ-ਅਲੱਗ ਬੈਠੇ ਆ ਉਹਨਾਂ ਨੇ ਘਰ 'ਚ ਇੱਕ ਮੋਬਾਈਲ ਪਾਰਕਿੰਗ ਮੈਨੂੰ ਬੜਾ ਅੱਛਾ ਸਿਸਟਮ ਲੱਗਿਆ ਇਹਨਾਂ ਦਾ ਤੇ ਕੋਈ ਦੇਸ਼ ਦੀ ਸੇਵਾ ਕਰਦੇ ਆ ਬੜਾ ਅੱਛਾ ਅਚੀ ਗੱਲ ਆ ਜੀ ਇਸ ਗੱਲ ਨੂੰ ਹੱਕ ਲਈ ਲੜਨਾ ਚਾਹੀਦਾ ਹੱਕ ਲਈ ਲੜੋ ਜੇ ਲੜ ਨਹੀਂ ਸਕਦੇ ਤਾਂ ਲਿਖੋ ਜੇ ਲਿਖ ਨਹੀਂ ਸਕਦੇ ਤਾਂ ਬੋਲੋ ਜੇ ਬੋਲ ਨਹੀਂ ਸਕਦੇ ਤਾਂ ਜਿਹੜਾ ਲਿਖ ਬੋਲ ਰਿਹਾ ਉਹਦੀ ਹੌਸਲਾ ਅਫਦਾਈ ਕਰੋ ਮੈਂ ਤਾਂ ਕਹਿੰਦਾ ਆਰਐਸਐਸ ਬਹੁਤ ਅੱਛਾ ਕੰਮ ਕਰ ਰਹੀ ਹੈ ਮੈਂ ਪਹਿਲੀ ਵਾਰ ਆਇਆ ਚਾਹੇ ਪਾਰਟੀਆਂ ਹੋਣ ਮੈਂ ਤਾਂ ਵਪਾਰੀ ਆ ਬਹੁਤ ਅੱਛਾ ਕੰਮ ਕਰ ਰਹੀ ਹੈ ਇਹਨਾਂ ਦੀ ਸਾਨੂੰ ਹੌਸਲਾ ਅਫਦਾਈ ਕਰਨੀ ਚਾਹੀਦਾ ਅੱਛਾ ਦੀਸ਼ ਦਾ ਜ਼ਿਕਰ ਕੀਤਾ ਉਹਨਾਂ ਨੇ ਕਈ ਬੰਦਾ ਹੋ ਗੀਆਂ ਇਹਨਾਂ ਨੇ ਜ਼ਿਕਰ ਕੀਤਾ ਕਿ ਸੰਸਾਤਾ ਜ਼ਿਕਰ ਕੀਤਾ ਇਹਨਾਂ ਨੇ ਭਗਵਾਨ ਸ਼੍ਰੀ ਰਾਮ ਦਾ ਨਰਪਤਪੂਰਗਵਾਨ ਸ਼੍ਰੀ ਰਾਮ ਨੇ ਦੇਖੋ ਸਾਰੇ ਉਸ ਉਸ ਵੇਲੇ ਵੀ ਮਰਾਜਾ ਪਰਸ਼ोत्तम ਚ ਰਹਿ ਕੇ ਸਾਨੂੰ ਸੰਗਠਨ ਕਰਨ ਨੂੰ ਅੱਜ ਉਹ ਭਾਈ ਸਾਹਿਬ ਗੱਲ ਕਰਦੇ ਸੀ ਕਿ ਰਾਮ ਭਗਵਾਨ ਨੇ ਅੱਜ ਜਿਵੇਂ ਰਾਵਣ ਦੇ ਜਿੱਤ ਪਾਉਣ ਵਾਸਤੇ ਜੀਵ ਜੰਤੂਆਂ ਨੂੰ ਬੰਦਰਾਂ ਦੀ ਸੈਨਾ ਬਣਾ ਕੇ ਔਰ ਸਮਾਜ ਦੀ ਲੋਕਾਂ ਦੀ ਛੋਟੇ ਛੋਟੇ ਲੋਕਾਂ ਦੀ ਸੈਨਾ ਬਣਾ ਕੇ ਇੱਕ ਜਿੱਤ ਜਿੱਤ ਦਾ ਪ੍ਰਤੀਕ ਜਿੱਤਿਆ ਜਿੱਤ ਜਿੱਤੀ ਹੈ ਔਰ ਅਸ਼ਾਈ ਤੇ ਬੁਰਾਈ ਦੇ ਜਿੱਤ ਦਿੱਤੀ ਸਰ ਆਪ ਪੰਜਾਬ ਡਾਇਰ ਐਸੋਸੀਏਸ਼ਨ ਬਿਲਕੁਲ ਪੰਜਾਬ ਡਾਇਰ ਐਸੋਸੀਏਸ਼ਨ ਦਾ ਕੀ ਡੈਜ਼ਿਗਨੇਸ਼ਨ ਹੈ ਤੁਹਾਡਾ ਮੈਂ ਡਾਇਰੈਕਟਰ ਆ ਅੱਜ ਜੈ ਸ਼੍ਰੀ ਰਾਮ ਅੱਜ ਮੈਂ ਸਭ ਤੋਂ ਪਹਿਲਾਂ 100 ਸਾਲ ਹੋ ਗਏ ਸੰਘ ਦੇ ਅੱਜ ਜਿਹੜਾ ਪੂਰੇ ਦੇਸ਼ ਦੇ ਵਿੱਚ ਮਨਾਇਆ ਜਾ ਰਿਹਾ ਵਾ ਮੈਂ ਇਹਦੇ ਤੇ ਸਾਰੇ ਸੰਘ ਵਾਸੀਆਂ ਨੂੰ ਭਾਰਤ ਵਾਸੀਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਔਰ ਇਹ ਸੰਸਥਾ ਜਿਹੜੀ ਆ ਇਹ ਦਾ ਇੱਕ ਦੇਸ਼ ਦੀ ਨੀਂਹ ਦੇ ਵਿੱਚ ਬਹੁਤ ਵੱਡਾ ਰੋਲ ਆ ਅਗਰ ਹਿੰਦੁਸਤਾਨ ਦੇ ਵਿੱਚ ਸੇਵਾ ਦੇ ਵਿੱਚ ਲਾ ਲੋ ਤੇ ਕਿਤੇ ਕੋਈ ਕ੍ਰੋਪੀ ਆਈ ਆ ਉੱਥੇ ਵੀ ਸੰਗ ਨੇ ਬਹੁਤ ਆਪਣਾ ਵਧੀਆ ਰੋਲ ਬਣਾਇਆ ਉੱਥੇ ਔਰ ਮੈਂ ਅੱਜ ਦੇ ਦਿਨ ਪੂਰੇ ਸੰਗ ਵਾਸੀਆਂ ਨੂੰ ਆਪਣੇ ਹਲਕਾ ਸੈਂਟਰ ਵੱਲੋਂ ਮੁਬਾਰਕਬਾਦ ਵੀ ਦਿਨਾ ਔਰ ਦੇਸ਼ ਦੇ ਪ੍ਰਭੂ ਅੱਗੇ ਸ਼੍ਰੀ ਰਾਮ ਅੱਗੇ ਅਰਦਾਸ ਕਰਦਾ ਕਿ ਹਮੇਸ਼ਾ ਆਪਣੀ ਕਿਰਪਾ ਜਿਹੜੀ ਹੈ ਮਾਂ ਭਾਰਤੀ ਇਹਨਾਂ ਦੇ ਬਣਾ ਕੇ ਰੱਖੇ ਇਸੇ ਤਰ੍ਹਾਂ ਹੀ ਸਮਾਜ ਔਰ ਦੇਸ਼ ਦੀ ਸੇਵਾ ਕਰਦੇ ਰਹਿਣ 100 ਸਾਲ ਪੁਰਾਣਾ ਦੇਖੋ 100 ਸਾਲ ਹਿਸਟਰੀ ਆ ਕੋਈ ਜਦੋਂ ਦੇਸ਼ ਦੇ ਉੱਤੇ ਅੱਡੀਆਂ-ਅੱਡੀਆਂ ਵੱਡੇ ਸੰਕਟ ਆਇਆ ਉਦੋਂ ਇਹਨਾਂ ਦੀਆਂ ਨੀਆਂ ਰੱਖੀਆਂ ਗਈਆਂ ਨੇ ਇਹ ਬਹੁਤ ਵੱਡਾ ਆਪਣੇ ਸਾਰਿਆਂ ਲਈ ਮਾਂ ਨਾਲੀ ਗੱਲ ਆ ਆਪਾਂ ਸਾਰੇ ਭਾਰਤੀਏ ਇੱਕ ਮੋਟੋ ੋਕੇ ਜਿਹੜਾ ਦੇਸ਼ ਦੀ ਆਵਾਜ਼ ਠਾਉਂਦਾ ਵਾ ਸਾਰੇ ਇਕੱਠੇ ਹੋ ਕੇ ਰਾਜਨੀਤੀ ਭੰਡੇ ਲੱਗ ਹੁੰਦੇ ਆ ਰਾਜਨੀਤੀ ਭੰਡਿਆਂ ਨੂੰ ਇਹਦੇ ਨਾਲ ਨਹੀਂ ਜੋੜਨਾ ਚਾਹੀਦਾ ਇੱਕ ਸੰਸਥਾ ਵਾ ਇਹਦੇ ਨਾਲ ਵਧੀਆ ਸਮਾਜ ਸੇਵਾ ਔਰ ਦੇਸ਼ ਸੇਵਾ ਕਰਨੀ ਚਾਹੀਦੀ ਆ ਸੰਗ ਨੂੰ ਮੈਂ ਅੱਜ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਹੈ ਕਿ ਜੜੀ ਦੇਖੋ ਸਭ ਤੋਂ ਪਹਿਲੇ ਅੱਜ ਵਿਜੇ ਦਸ਼ਮੀ ਦਾ ਸਾਡਾ ਬਹੁਤ ਵੱਡਾ ਤਿਉਹਾਰ ਹੈ ਤੇ ਮੈਂ ਸਾਰੇ ਰਾਜਾਵਾਸੀਆਂ ਨੂੰ ਵਿਜੇ ਦਸ਼ਮੀ ਦੀ ਬਹੁਤ-ਬਹੁਤ ਵਧਾਈ ਦਿੰਦਾ ਹਾਂ ਔਰ ਦੂਸਰੇ ਪਾਸੇ ਅੱਜ ਸਾਰਾ ਦੇਸ਼ ਜਿਹੜਾ ਹੈ ਰਾਸ਼ਟਰੀ ਸੇਵਾ ਸੰਗ ਦਾ ਜਿਹੜਾ 100 ਸਾਲ ਪੂਰੇ ਹੋਣ ਤੋਂ ਅੱਜ ਸਾਰਾ ਦੇਸ਼ ਜਿਹੜਾ ਖੁਸ਼ ਮਨਾ ਰਿਹਾ ਟਰ ਕਲੇ ਰਾਸ਼ਟਰੀ ਸੇਵਾ ਸੰਗ ਜਿਹੜਾ ਉਹਨਾਂ ਨੇ ਦੇਸ਼ ਦੇ ਵਾਸਤੇ ਆਪਣੇ ਦੇਸ਼ ਦੇ ਲਈ ਆਪਣੇ ਮਾਤਾ ਦੇ ਲਈ ਜੋ ਉਹਨਾਂ ਨੇ ਕੰਮ ਕੀਤਾ ਉਹ ਆਪਾਂ ਸਾਰੇ ਦੇਖ ਲਿਆ ਜਿਸ ਤਰੀਕੇ ਦੇ ਨਾਲ ਰਾਸ਼ਟਰੀ ਸੇਵਾ ਸੰਗ ਨੇ ਸਾਰੇ ਦੇਸ਼ ਨੂੰ ਆਪਸ ਦੇ ਵਿੱਚ ਜੋੜਨ ਦੀ ਗੱਲ ਕੀਤੀ ਹੈ ਰਾਸ਼ਟਰੀ ਸੇਵਾ ਸੰਗ ਨੇ ਜਿਸ ਤਰੀਕੇ ਦੇ ਨਾਲ ਆਪਣੇ ਦੇਸ਼ ਭਗਤੀ ਜਿਸ ਤਰੀਕੇ ਦੇ ਨਾਲ ਹੈਗੀ ਹੈ ਤੇ ਮੈਂ ਸਾਰੇ ਆਪਣੇ ਭਰਾਵਾਂ ਨੂੰ ਭੈਣਾਂ ਨੂੰ ਅਪੀਲ ਕਰਨਾ ਆਓ ਅਸੀਂ ਸਾਰੇ ਰਾਸ਼ਟਰੀ ਸੇਵਾ ਸੰਗਤ ਦੇ ਨਾਲ ਜੁੜ ਕੇ ਦੇਸ਼ ਦੀ ਸੇਵਾ ਕਰੀਏ ਸਭ ਦਾ ਭਲਾ ਮੰਗੀਏ ਔਰ ਭਗਵਾਨ ਦੇ ਕੋਲੋਂ ਮੈਂ ਦੀਖੋ ਪ੍ਰਾਰਥਨਾ ਕਰਾਂਗਾ ਕਿ ਜਿਸ ਤਰੀਕੇ ਸਾਡੇ ਪਿਛਲੇ ਸਾਲ ਬਹੁਤ ਅੱਛੇ ਨਿਕਲੇ ਔਰ ਅਗੋਂ ਜਿਹੜਾ ਸਾਡਾ ਤਿਉਹਾਰ ਨੇ ਜਿੰਨੇ ਦੁਆਲੀ ਦਾ ਤਿਉਹਾਰ ਆ ਰਿਹਾ ਦੁਆਲੀ ਦੇ ਤਿਉਹਾਰ ਨੂੰ ਸਾਰੇ ਅਸੀਂ ਖੁਸ਼ੀਆਂ ਦੇ ਨਾਲ ਇਦਾਂ ਹੀ ਅਸੀਂ ਮਨਾਈਏ ਤੇ ਮੈਂ ਆਪਣੇ ਵੱਲੋਂ ਔਰ ਆਪਣੇ ਪਰਿਵਾਰ ਵੱਲੋਂ ਦਸਵੀਂ ਦੀਆਂ ਵਿਜੇ ਦਸਵੀਂ ਦੀਆਂ ਔਰ ਰਾਸ਼ਟਰੀ ਸੇਵਾ ਸੰਗ ਦੀ 100 ਸਾਲ ਪੂਰੇ ਹੋਣ ਤੇ ਸਾਰੇ ਹੀ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾ ਦਿੰਦੇ ਸਰ ਆਜ਼ਾਦੀ ਤੋਂ ਪਹਿਲੇ ਦਾ ਸੰਗ ਹੈ 1925 ਦਾ ਦੇਖੋ ਬਿਲਕੁਲ ਰਾਸ਼ਟਰੀ ਸੇਵਾ ਸੰਗ ਸਾਡਾ ਜਿਹੜਾ ਸੰਗਠਨ ਹੈ ਪੂਰਾ ਅਜ 100 ਸਾਲ ਹੋ ਗਏ ਨੇ ਸਾਡੀ ਆਜ਼ਾਦੀ ਤੋਂ ਪਹਿਲੋ ਦਾ ਜਿਹੜਾ ਰਾਸ਼ਟਰੀ ਸੇਵਾ ਸੰਗ ਹੈ ਜਿਹੜਾ ਸਾਡੇ ਦੇਸ਼ ਦੀ ਸੇਵਾ ਕਰ ਰਿਹਾ ਹੈ ਔਰ ਅਜ 100 ਸਾਲ ਹੋਣ ਤੇ ਸਾਰਾ ਦੇਸ਼ ਅਜ ਜਿਹੜਾ ਵੇ ਉਹ उत्सव मना रहे अज्ते तो मैं सारे देशवासियों बहुत बहुत बधाई दे अज मैं इन्हों सो स्थापना दिवस आर एस एस का पहली बार अब ज्वाइन किया और बड़ा अच्छा ਇਨਾਂ ਦਾ ਮੈਨੂੰ ਸਿਸਟਮ ਲੱਗਿਆ ਇਹ ਦੇਸ਼ ਦੀ ਲੜਾਈ ਲੜਦੇ ਆ ਇਹਨਾਂ ਨੇ ਗਊ ਅੰਦੋਲ ਗਊ ਦੇ ਦੌਰਖਿਆ ਅੰਦੋਲਨ ਵੀ ਲੜਿਆ RAM ਪ੍ਰਭੂ ਦੀ ਜਿਹੜੀ ਜਨਮ ਭੂਮੀ ਆ ਉਹ ਵੀ ਅੰਦੋਲਨ ਲੜਿਆ ਸੋ ਮੈਂ ਤਾਂ ਅੱਜ ਵਿਜੇ ਦਸ਼ਮੀ ਦੇ ਉਪਲਬਧ ਵਿੱਚ ਸਾਰੇ ਪੰਜਾਬ ਨੂੰ ਸਾਰੇ ਦੇਸ਼ ਨੂੰ ਵਧਾਈ ਵੀ ਦਿੰਦਾ ਔਰ ਇਹ ਵੀ ਵਧਾਈ ਦੇ ਪਾਤਰ ਹੈ ਜਿਹੜੇ ਆਪਣੇ ਹੱਕਾਂ ਲਈ ਲੜਦੇ ਆ ਅੱਜ ਕੀ ਸਿੱਖਣ ਨੂੰ ਮਿਲਿਆ ਅਤੇ ਖਾਸ ਕਰ ਕਾਫੀ ਸਾਰੇ ਸਵਾਲ ਵੀ ਹੋਏ ਨੇ ਕਾਫੀ ਸਾਰੀਆਂ ਜਿਹੜੀਆਂ ਕ੍ਰਿਤੀਆਂ ਬਾਰੇ ਵੀ ਦੱਸਿਆ ਗਿਆ ਬਿਲਕੁਲ ਸਮਾਜ ਦੀ ਜਿਹੜੀ ਕ੍ਰਿਤੀਆਂ ਹੈ ਨਸ਼ਾ ਹੈ ਅੱਜ ਇਹਨਾਂ ਨੇ ਇੱਕ ਹੋਰ ਚੀਜ਼ ਦੇਖੀ ਮੈਨਾਂ ਨੂੰ ਸਿੱਖਣ ਨੂੰ ਮਿਲੀ ਹੈ ਕਿ ਮੋਬਾਈਲ ਪਾਰਕਿੰਗ ਮੋਬਾਈਲ ਪਾਰਕਿੰਗ ਜਿਹੜੀ ਅੱਜ ਦੀ ਜ਼ਰੂਰਤ ਹੈ ਕਾਰ ਪਾਰਕਿੰਗ ਤੋਂ ਵੀ ਜ਼ਿਆਦਾ ਜ਼ਰੂਰੀ ਹੈ ਇਹਨਾਂ ਨੇ ਮੋਬਾਈਲ ਪਾਰਕਿੰਗ ਖੋਲੀ ਹੈ ਕਿ ਤੁਸੀਂ ਘਰ ਦੇ ਵਿੱਚ ਅੱਜ ਪੰਜ ਮੈਂਬਰ ਬੈਠੇ ਆ ਪੰਜ ਮੈਂਬਰ ਸੀ ਅਲੱਗ-ਅਲੱਗ ਬੈਠੇ ਉਹਨਾਂ ਨੇ ਘਰ 'ਚ ਇੱਕ ਮੋਬਾਈਲ ਪਾਰਕਿੰਗ ਮੈਨੂੰ ਬੜਾ ਅੱਛਾ ਸਿਸਟਮ ਲੱਗਿਆ ਨਾ ਤੇ ਕੋਈ ਦੇਸ਼ ਦੀ ਸੇਵਾ ਕਰਦੇ ਆ ਬੜਾ ਅੱਛਾ ਲੱਗਿਆ ਮੈਂ ਤਾਂ ਕਹਿੰਦਾ ਅੱਛੀ ਗੱਲ ਹੈ ਜੀ ਇਸ ਗੱਲ ਨੂੰ ਅਕਲੀ ਲੜੋ ਜੇ ਲੜ ਨਹੀਂ ਸਕਦੇ ਤਾਂ ਲਿਖੋ ਜੇ ਲਿਖ ਨਹੀਂ ਸਕਦੇ ਤਾਂ ਬੋਲੋ ਜੇ ਬੋਲ ਨਹੀਂ ਸਕਦੇ ਤਾਂ ਜਿਹੜਾ ਲਿਖ ਬੋਲ ਰਿਹਾ ਉਹਦੀ ਹੌਸਲਾ ਅਫਜ਼ਾਈ ਕਰੋ ਮੈਂ ਤਾਂ ਕਹਿੰਦਾ ਆਰਐਸਐਸ ਬਹੁਤ ਅੱਛਾ ਕੰਮ ਕਰ ਰਹੀ ਹੈ ਮੈਂ ਪਹਿਲੀ ਵਾਰ ਆਇਆ ਚਾਹੇ ਪਾਰਟੀਆਂ ਹੋਣ ਮੈਂ ਤਾਂ ਵਪਾਰੀ ਆ ਬਹੁਤ ਅੱਛਾ ਕੰਮ ਕਰ ਰਹੀ ਹੈ ਇਹਨਾਂ ਦੀ ਸਾਨੂੰ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਅੱਛਾ ਦੀਸ਼ ਦਾ ਜ਼ਿਕਰ ਕੀਤਾ ਉਹਨਾਂ ਨੇ ਕਈ ਬੰਦਾ ਹੋ ਗੀਆਂ ਇਹਨਾਂ ਨੇ ਜ਼ਿਕਰ ਕੀਤਾ ਕਿ ਸੰਸਾਤਾ ਜ਼ਿਕਰ ਕੀਤਾ ਇਹਨਾਂ ਨੇ ਭਗਵਾਨ ਸ਼੍ਰੀ ਰਾਮ ਦਾ ਮਹਾਂ ਭਗਵਾਨ ਸ਼੍ਰੀ ਰਾਮ ਨੇ ਦੇਖੋ ਸਾਰੇ ਹੀ ਉਸ ਉਸ ਵੇਲੇ ਵੀ ਮਰਾਜਾ ਪਰਸ਼ोत्तम ਜੀ ਰਹਿ ਗਏ ਸਾਨੂੰ ਸੰਗਠਨ ਕਰਨ ਨੂੰ ਅੱਜ ਜੋ ਭਾਈ ਸਾਹਿਬ ਗੱਲ ਕਰਦੇ ਸੀ ਕਿ ਰਾਮ ਭਗਵਾਨ ਨੇ ਅੱਜ ਜਿਵੇਂ 라ਵਣ ਦੇ ਜਿੱਤ ਪਾਣ ਵਾਸਤੇ ਜੀਵ ਜੰਤੂਆਂ ਨੂੰ ਬੰਦਰਾਂ ਦੀ ਸੈਨਾ ਬਣਾ ਕੇ ਔਰ ਸਮਾਜ ਦੀ ਲੋਕਾਂ ਦੀ ਛੋਟੇ ਛੋਟੇ ਲੋਕਾਂ ਦੀ ਸੈਨਾ ਬਣਾ ਕੇ ਇੱਕ ਜਿੱਤ ਜਿੱਤ ਦਾ ਪ੍ਰਤੀਕ ਜਿੱਤਿਆ ਜਿੱਤ ਜਿੱਤੀ ਹੈ ਔਰ ਅਸ਼ਾਈ ਤੇ ਬੁਰਾਈ ਦੇ ਜਿੱਤ ਦਿੱਤੀ ਸਰ ਆਪ ਪੰਜਾਬ ਡਾਇਰ ਐਸੋਸੀਏਸ਼ਨ ਬਿਲਕੁਲ ਪੰਜਾਬ ਡਾਇਰ ਐਸੋਸੀਏਸ਼ਨ ਤੇ ਕੀ ਡੈਜ਼ਿਗਨੇਸ਼ਨ ਹੈ ਤੁਹਾਡਾ ਮੈਂ ਡਾਇਰੈਕਟਰ ਹਾਂ ਅੱਜ ਜੈਲ 시ਦੀ ਰਾਮ ਅੱਜ ਮੈਂ ਸਭ ਤੋਂ ਪਹਿਲਾਂ 100 ਸਾਲ ਹੋ ਗਏ ਸੰਘ ਦੇ ਅੱਜ ਜਿਹੜਾ ਪੂਰੇ ਦੇਸ਼ ਦੇ ਵਿੱਚ ਮਨਾਇਆ ਜਾ ਰਿਹਾ ਵਾ ਮੈਂ ਇਹਦੇ ਤੇ ਸਾਰੇ ਸੰਘ ਵਾਸੀਆਂ ਨੂੰ ਭਾਰਤ ਵਾਸੀਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਨਾ ਔਰ ਇਹ ਸੰਸਥਾ ਜਿਹੜੀ ਆ ਇਹ ਦਾ ਇੱਕ ਦੇਸ਼ ਦੀ ਨੀਂਹ ਦੇ ਵਿੱਚ ਬਹੁਤ ਵੱਡਾ ਰੋਲ ਆ ਅਗਰ ਹਿੰਦੁਸਤਾਨ ਦੇ ਵਿੱਚ ਸੇਵਾ ਦੇ ਵਿੱਚ ਲਾ ਲੋ ਤੇ ਕਿਤੇ ਕੋਈ ਕ੍ਰੋਪੀ ਆਈ ਆ ਉੱਥੇ ਵੀ ਸੰਗ ਨੇ ਬਹੁਤ ਆਪਣਾ ਵਧੀਆ ਰੋਲ ਮਨਾਇਆ ਉੱਥੇ ਔਰ ਮੈਂ ਅੱਜ ਦੇ ਦਿਨ ਪੂਰੇ ਸੰਗ ਵਾਸੀਆਂ ਨੂੰ ਆਪਣੇ ਹਲਕਾ ਸੈਂਟਰ ਵੱਲੋਂ ਮੁਬਾਰਕਬਾਦ ਵੀ ਦਿਨਾ ਔਰ ਦੇਸ਼ ਦੇ ਪ੍ਰਭੂ ਅੱਗੇ ਸ਼੍ਰੀ ਰਾਮ ਅੱਗੇ ਅਰਦਾਸ ਕਰਦਾ ਕਿ ਹਮੇਸ਼ਾ ਆਪਣੀ ਕਿਰਪਾ ਜਿਹੜੀ ਹੈ ਮਾਂ ਭਾਰਤੀ ਇਹਨਾਂ ਦੇ ਬਣਾ ਕੇ ਰੱਖੇ ਇਸੇ ਤਰ੍ਹਾਂ ਹੀ ਸਮਾਜ ਔਰ ਦੇਸ਼ ਦੀ ਸੇਵਾ ਕਰਦੇ ਰਹਿਣ ਦੇਖੋ 100 ਸਾਲ ਪੁਰਾਣਾ ਦੇਖੋ 100 ਸਾਲ ਹਿਸਟਰੀ ਆ ਕੋਈ ਜਦੋਂ ਦੇਸ਼ ਦੇ ਉੱਤੇ ਅੱਡੀਆਂ-ਅੱਡੀਆਂ ਵੱਡੇ ਸੰਕਟ ਆਇਆ ਉਦੋਂ ਇਹਨਾਂ ਦੀਆਂ ਨੀਆਂ ਰੱਖੀਆਂ ਗਈਆਂ ਨੇ ਇਹ ਬਹੁਤ ਵੱਡਾ ਆਪਣੇ ਸਾਰਿਆਂ ਲਈ ਮਾਨ ਵਾਲੀ ਗੱਲ ਆ ਆਪਾਂ ਸਾਰੇ ਭਾਰਤੀਏ ਇੱਕ ਮੁੱਟ ਹੋ ਕੇ ਜਿਹੜਾ ਦੇਸ਼ ਦੀ ਆਵਾਜ਼ ਠਾਉਂਦਾ ਵਾ ਸਾਰੇ ਇਕੱਠੇ ਹੋ ਕੇ ਰਾਜਨੀਤੀ ਭੰਡੇ ਲੱਗ ਹੁੰਦੇ ਆ ਰਾਜਨੀਤੀ ਭੰਡਿਆਂ ਨੂੰ ਇਹਦੇ ਨਾਲ ਨਹੀਂ ਜੋੜਨਾ ਚਾਹੀਦਾ ਇੱਕ ਸੰਸਥਾ ਵਾ ਇਹਦੇ ਨਾਲ ਵਧੀਆ ਸਮਾਜ ਸੇਵਾ ਔਰ ਦੇਸ਼ ਸੇਵਾ ਕਰਨੀ ਚਾਹੀਦੀ ਆ ਸੰਗ ਨੂੰ ਮੈਂ ਅੱਜ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਹਾਂ ਇਹ ਦੇ ਜਿਹੜੇ ਸਭ ਤੋਂ ਪਹਿਲਾਂ ਤੇ ਅੱਜ ਵਿਜੇ ਦਸ਼ਮੀ ਦਾ ਸਾਡਾ ਬਹੁਤ ਵੱਡਾ ਤਿਉਹਾਰ ਹੈ ਤੇ ਮੈਂ ਸਾਰੇ ਰਾਜਾ ਵਾਸੀਆਂ ਨੂੰ ਵਿਜੇ ਦਸ਼ਮੀ ਦੀ ਬਹੁਤ-ਬਹੁਤ ਵਧਾਈ ਦਿੰਦਾ ਹਾਂ ਔਰ ਦੂਸਰੇ ਪਾਸੇ ਅੱਜ ਸਾਰਾ ਦੇਸ਼ ਜਿਹੜਾ ਹੈ ਰਾਸ਼ਟਰੀ ਸੇਵਾ ਸੰਗਠਨ ਦਾ ਜਿਹੜਾ 100 ਸਾਲ ਪੂਰੇ ਹੋਣ ਤੋਂ ਅੱਜ ਸਾਰਾ ਦੇਸ਼ ਜਿਹੜਾ ਖੁਸ਼ੀ ਮਨਾ ਰਿਹਾ ਹੈ ਜੋ ਸਾਡੇ ਰਾਸ਼ਟਰੀ ਸੇਵਾ ਸੰਗ ਜਿਹੜਾ ਉਹਨਾਂ ਨੇ ਦੇਸ਼ ਦੇ ਵਾਸਤੇ ਆਪਣੇ ਦੇਸ਼ ਦੇ ਲਈ ਆਪਣੇ ਭਾਰਤ ਮਾਤਾ ਦੇ ਲਈ ਜੋ ਉਹਨਾਂ ਨੇ ਕੰਮ ਕੀਤਾ ਉਹ ਆਪਾਂ ਸਾਰੇ ਦੇਖ ਲਿਆ ਜਿਸ ਤਰੀਕੇ ਦੇ ਨਾਲ ਰਾਸ਼ਟਰੀ ਸੇਵਾ ਸੰਗ ਨੇ ਸਾਰੇ ਦੇਸ਼ ਨੂੰ ਆਪਸ ਦੇ ਵਿੱਚ ਜੋੜਨ ਦੀ ਗੱਲ ਕੀਤੀ ਹੈ ਰਾਸ਼ਟਰੀ ਸੇਵਾ ਸੰਗ ਨੇ ਜਿਸ ਤਰੀਕੇ ਨਾਲ ਆਪਣੇ ਦੇਸ਼ ਭਗਤੀ ਜਿਸ ਤਰੀਕੇ ਦੇ ਨਾਲ ਹੈਗੀ ਹੈ ਤੇ ਮੈਂ ਸਾਰੇ ਆਪਣੇ ਭਰਾਵਾਂ ਨੂੰ ਭੈਣਾਂ ਨੂੰ ਅਪੀਲ ਕਰਨਾ ਆਓ ਅਸੀਂ ਸਾਰੇ ਰਾਸ਼ਟਰੀ ਸੇਵਾ ਸੰਗਤ ਦੇ ਨਾਲ ਜੁੜ ਕੇ ਦੇਸ਼ ਦੀ ਸੇਵਾ ਕਰੀਏ ਸਭ ਦਾ ਭਲਾ ਮੰਗੀਏ ਔਰ ਭਗਵਾਨ ਦੇ ਕੋਲੋਂ ਮੈਂ ਦੇਖੋ ਪ੍ਰਾਰਥਨਾ ਕਰਾਂਗਾ ਕਿ ਜਿਸ ਤਰੀਕੇ ਸਾਡੇ ਪਿਛਲੇ ਸਾਲ ਬਹੁਤ ਅੱਛੇ ਲਿਖਲੇ ਔਰ ਅਗੋਂ ਜਿਹੜਾ ਸਾਡਾ ਤਿਉਹਾਰ ਨੇ ਜਿੰਨੇ ਦੁਆਲੀ ਦਾ ਤਿਉਹਾਰ ਆ ਰਿਹਾ ਦੁਆਲੀ ਦਾ ਤਿਉਹਾਰ ਨੂੰ ਸਾਰੇ ਅਸੀਂ ਖੁਸ਼ੀਆਂ ਦੇ ਨਾਲ ਇਦਾਂ ਹੀ ਅਸੀਂ ਮਨਾਈਏ ਤੇ ਮੈਂ ਆਪਣੇ ਵੱਲੋਂ ਔਰ ਆਪਣੇ ਪਰਿਵਾਰ ਵੱਲੋਂ ਦਸ਼ਮੀਆਂ ਵਿਜੇ ਦਸ਼ਮੀਆਂ ਔਰ ਰਾਸ਼ਟਰੀ ਸੇਵਾ ਸੰਘ ਦੀ ਸਾ 100 ਸਾਲ ਪੂਰੇ ਹੋਣ ਤੇ ਸਾਰੇ ਹੀ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦੇ। ਸਰ ਆਜ਼ਾਦੀ ਤੋਂ ਪਹਿਲੇ ਦਾ ਸੰਘ 1925 ਦਾ। ਦੇਖੋ ਬਿਲਕੁਲ ਰਾਸ਼ਟਰੀ ਸੇਵਾ ਸੰਘ ਖੜਾ ਜਿਹੜਾ ਸਥਾਪਨਾ ਨੇ ਪੂਰਾ ਅਜੇ 100 ਸਾਲ ਹੋ ਗਏ ਨੇ। ਸਾਡੇ ਆਜ਼ਾਦੀ ਤੋਂ ਪਹਿਲੋਂ ਦਾ ਜਿਹੜਾ ਰਾਸ਼ਟਰੀ ਸੇਵਾ ਸੰਘ ਹੈ ਜਿਹੜਾ ਸਾਡੇ ਦੇਸ਼ ਦੀ ਸੇਵਾ ਕਰਿਆ। ਔਰ ਅੱਜ 100 ਸਾਲ ਹੋਣ ਤੇ ਸਾਰਾ ਦੇਸ਼ ਅੱਜ ਜਿਹੜਾ ਵੇ ਉਹ ਉਤਸਵ ਮਨਾ ਰਿਹਾ ਅੱਜ ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਹਾਂ ਜੀ